ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬਾਰਾਂ ਸੌ ਪੰਜਾਹ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਅੰਮ੍ਰਿਤ ਨਾਮ ਹੈ, ਜਿਤ ਖਾਧੇ ਸਭ ਭੁੱਖ ਜਾਏ। ਗੁਰੂ ਅਮਰਦਾਸ ਜੀ ਮਹਾਰਾਜ ਅੰਮ੍ਰਿਤ ਵਾਸਤੇ ਦੱਸਦੇ ਹਨ ਕਿ ਅੰਮ੍ਰਿਤ ਹੈ ਜਿਹੜਾ ਇਹ ਨਾਮ ਹੈ, ਇਹ ਨਾਮ ਅੰਮ੍ਰਿਤ ਹੈ। ਗੁਰਮੁਖ ਅੰਮ੍ਰਿਤ ਨਾਮ ਹੈ, ਜਿਤ ਖਾਧੇ ਸਭ ਭੁੱਖ ਜਾਏ। ਕਿ ਜਿਸ ਨੂੰ ਖਾਣ ਦੇ ਨਾਲ, ਛਕਣ ਦੇ ਨਾਲ ਸਾਰੀ ਭੁੱਖ ਚਲੇ ਜਾਂਦੀ ਹੈ। ਜਦੋਂ ਤੱਕ ਭੁੱਖ ਨਹੀਂ ਖਤਮ ਹੋਈ, ਅੰਮ੍ਰਿਤ ਖਾਧਾ ਨਹੀਂ ਆਪਾਂ, ਛਕਿਆ ਨਹੀਂ ਅੰਮ੍ਰਿਤ, ਭੁਲੇਖੇ ਵਿੱਚ ਹੈ। ਭੁਲੇਖਾ ਗੁਰੂ ਦੂਰ ਕਰਦੇ ਹਨ ਕਿ ਜਦੋਂ ਅੰਮ੍ਰਿਤ ਨੂੰ ਖਾਧਾ, ਛਕਿਆ ਅੰਮ੍ਰਿਤ, ਨਾਮ ਛਕਿਆ ਜਦੋਂ, ਗੁਰਮੁਖ ਅੰਮ੍ਰਿਤ ਨਾਮ ਹੈ, ਜਿਤ ਖਾਧੇ ਸਭ ਭੁੱਖ ਜਾਏ, ਸਾਰੀ ਭੁੱਖ ਚਲੀ ਜਾਂਦੀ ਹੈ। ਤ੍ਰਿਸ਼ਨਾ ਮੂਲ ਨਾ ਹੋਵਈ, ਕਹਿੰਦੇ ਤ੍ਰਿਸ਼ਨਾ ਜਮੀ ਖਤਮ ਹੋ ਜਾਂਦੀ। ਨਹੀਂ, ਇਹ ਤ੍ਰਿਸ਼ਨਾ ਜਲਦੀ ਹੈ, ਖਤਮ ਨਹੀਂ ਹੁੰਦੀ। ਜਦੋਂ ਜਲਦੀ ਹੈ ਫਿਰ ਰੋਂਦੀ ਹੈ। ਪਤਾ ਕਦੋਂ ਜਲਦੀ ਹੈ? ਇਹ ਸਿਵੇ 'ਚ ਪਈ ਫਿਰ ਜਲਦੀ ਹੈ ਉੱਥੇ, ਤ੍ਰਿਸ਼ਨਾ ਨਹੀਂ ਖਤਮ ਹੁੰਦੀ। ਜਲਦੀ ਹੈ ਫਿਰ ਜਲਦੀ ਜਲਦੀ ਪੁਕਾਰ ਕਰਦੀ ਹੈ, ਰੋਂਦੀ ਹੈ। ਉੱਥੇ ਕਿਹੜਾ ਕੋਈ ਸੁਣਨ ਵਾਲਾ ਹੁਣ? ਲੋਕ ਤਾਂ ਅੱਗ ਲਾ ਕੇ ਘਰ ਨੂੰ ਆ ਗਏ, ਉੱਥੇ ਉਹ ਤ੍ਰਿਸ਼ਨਾ ਰੋ ਰਹੀ ਹੈ ਉੱਥੇ ਹੁਣ। ਜਦੋਂ ਅੰਮ੍ਰਿਤ ਛਕ ਲਿਆ, ਖਾ ਲਿਆ ਅੰਮ੍ਰਿਤ, ਫਿਰ ਇਹ ਤ੍ਰਿਸ਼ਨਾ ਖਤਮ ਹੋ ਜਾਂਦੀ। ਨਹੀਂ, ਖਤਮ ਨਹੀਂ ਹੁੰਦੀ, ਇਹ ਜਲਦੀ ਹੈ।
ਤ੍ਰਿਸ਼ਨਾ ਮੂਲ ਨਾ ਹੋਵਈ, ਨਾਮ ਬਸੇ ਮਨ ਆਏ। ਕਦੋਂ? ਜਦੋਂ ਨਾਮ ਮਨ ਦੇ ਵਿੱਚ ਵਸਦਾ, ਫਿਰ ਇਹ ਤ੍ਰਿਸ਼ਨਾ ਖਤਮ ਹੋ ਜਾਂਦੀ। ਬਿਨ ਨਾਮੇ ਜੇ ਹੋਰ ਖਾਣਾ, ਕਹਿੰਦੇ ਨਾਮ ਤੋਂ ਬਿਨਾਂ ਜਿਹੜਾ ਹੋਰ ਕੁਛ ਖਾਣਾ ਹੈ, ਨਾਮ ਤੋਂ ਬਿਨਾਂ ਬੜੇ ਹੋਰ ਸਵਾਦਲੇ ਭੋਜਨ ਬੜਾ ਕੁਛ ਛਕਦਾ। ਬਿਨ ਨਾਮੇ ਜੇ ਹੋਰ ਖਾਣਾ ਤਿਤ ਰੋਗ ਲੱਗੇ, ਕਹਿੰਦੇ ਉਹਦੇ ਨਾਲ ਰੋਗ ਲੱਗਦੇ ਆ। ਰੋਗ ਕਿਉਂ ਵਧੇ ਆ ਦੁਨੀਆ ਦੇ ਵਿੱਚ? ਇਹ ਸਵਾਦਲੇ ਭੋਜਨ ਕਰਕੇ ਵਧੇ ਆ। ਪਹਿਲਾਂ ਇੰਨੀ ਗਰੀਬੀ ਸੀ, ਬੜੀ ਔਖੀ, ਰੋਟੀ ਵੀ ਬੜੀ ਔਖੀ ਮਿਲਦੀ ਸੀ। ਰੋਟੀ ਬੜੀ ਔਖੀ ਮਿਲਦੀ ਸੀ, ਉਹ ਰੁੱਖੀ ਮਿੱਸੀ ਉਹ ਖਾਂਦੇ ਸਨ। ਹੁਣ ਇਹੋ ਜਿਹਾ ਪਾਸਾ ਪਲਟਿਆ ਹੈ, ਮਾਇਆ ਬਹੁਤ ਹੋ ਗਈ ਲੋਕਾਂ ਕੋਲ। ਉਸ ਮਾਇਆ ਦੇ ਨਾਲ ਫਿਰ ਸਵਾਦਲੇ ਭੋਜਨ ਬਣਨ ਲੱਗ ਗਏ। ਇਹ ਸਵਾਦਲੇ ਭੋਜਨਾਂ ਦੇ ਨਾਲ ਫਿਰ ਦੁੱਖ ਲੱਗ ਗਏ। ਪਹਿਲਾਂ ਕੋਈ ਸੁਣਿਆ ਸੌ ਸੌ ਸਾਲ ਦੇ ਬੁੱਢੇ ਉਹ ਵੀ ਭੱਜੇ ਫਿਰਦੇ ਸੀ, ਕੰਮ ਕਰਦੇ। ਹੁਣ ਚਾਲੀ ਸਾਲ ਤੋਂ ਬਾਅਦ ਖਤਰੇ ਦੀ ਘੰਟੀ ਵੱਜ ਜਾਂਦੀ ਹੈ, ਬਸ ਇੱਦਾਂ ਚੱਲਿਆ ਹੁਣ, ਕਹਿੰਦੇ ਦਿਨ ਪੁੱਗ ਗਏ ਇਹਦੇ ਹੁਣ। ਇਹ ਸਵਾਦਲੇ ਭੋਜਨਾਂ ਦੀ ਕਰਾਮਾਤ ਹੈ। ਪਾਤਸ਼ਾਹ ਬਚਨ ਕਰਦੇ ਹਨ, ਬਿਨ ਨਾਮੇ ਹੋਰ ਜੇ ਹੋਰ ਖਾਣਾ ਤਿਤ ਰੋਗ ਲੱਗੈ ਤਨ ਧਾਏ। ਕਹਿੰਦਾ ਤਨ ਫਿਰ ਬੜਾ ਧਾਉਂਦਾ, ਬੜਾ ਫਿਰ ਪਛਤਾਉਂਦਾ, ਇਹ ਸਰੀਰ ਫਿਰ ਗਲ ਜਾਂਦਾ ਰੋਗਾਂ ਦੇ ਨਾਲ। ਮਿੱਠਾ ਨਾ ਬੜਾ ਪਿਆਰਾ ਲੱਗਦਾ ਹੈ, ਬੜਾ ਸਵਾਦ ਲੱਗਦਾ ਹੈ, ਲੇਕਿਨ ਇਹ ਮਿੱਠਾ ਫਿਰ ਸਰੀਰ ਨੂੰ ਗਾਲ ਦਿੰਦਾ। ਸਾਨੂੰ ਪਤਾ ਨਹੀਂ ਕਿ ਮਿੱਠਾ ਗਲਦਾ ਸਾਨੂੰ। ਸਤਿ ਸੰਗਤ ਜੀ ਮਾਫ ਕਰਨਾ, ਇੱਕ ਨਹੀਂ ਜਿਹੜਾ ਮਿੱਠਾ ਬੰਦਾ ਹੁੰਦਾ ਹੈ ਨਾ, ਉਹ ਸਾਨੂੰ ਗਾਲ ਦਿੰਦਾ ਹੈ। ਜਿਹੜਾ ਮਿੱਠਾ ਬੰਦਾ ਹੁੰਦਾ ਨਾ, ਬੜੀਆਂ ਮਿੱਠੀਆਂ ਗੱਲਾਂ ਕਰਦਾ, ਉਹੀ ਗਾਲਦਾ। ਜਿਹਦੇ 'ਚ ਕੜੱਤਣ ਹੁੰਦੀ ਹੈ, ਉਹ 'ਤੇ ਤਾਂ ਲੋਕ ਪਿੱਛੇ ਹਟ ਜਾਂਦੇ ਆ, ਮਿੱਠਾ ਜਾ ਕੇ ਵਿੱਚ ਵੜ ਜਾਂਦਾ। ਜਦ ਤੱਕ ਉਹ ਘਰ ਨੂੰ ਗਾਲਦਾ ਨਹੀਂ, ਜਦ ਤੱਕ ਮਿੱਠਾ ਘਰ ਤੋਂ ਬਾਹਰ ਨਹੀਂ ਨਿਕਲਦਾ।
ਦੇਖਿਆ ਨਾ ਕਿੰਨੇ ਕੁ ਸ਼ੂਗਰ ਦੇ ਮਰੀਜ਼ ਹਨ, ਕਿਉਂ ਗਲੇ ਇਹ? ਇਹ ਮਿੱਠੇ ਨੇ ਗਾਲੇ ਆ। ਇਸ ਤਰ੍ਹਾਂ ਇਹ ਜਿਹੜਾ ਸੰਸਾਰ ਗਾਲਿਆ, ਮਿੱਠਿਆਂ ਬੰਦਿਆਂ ਨੇ ਗਾਲਿਆ। ਇਹ ਇਹ ਮਿੱਠੇ ਬੰਦੇ ਘਰ ਨੂੰ ਬਰਬਾਦ ਕਰ ਦਿੰਦੇ। ਜਿਹੜੇ ਘਰ 'ਚ ਮਿੱਠਾ ਬੰਦਾ ਵੜ ਗਿਆ, ਉਹ ਘਰ ਨਾ ਵਸਦਾ, ਉਹ ਘਰ ਤਾਂ ਉੱਜੜ ਜੂਗਾ। ਜਿੱਥੇ ਇਹ ਖੰਡ ਵਸ ਗਈ, ਸ਼ੂਗਰ ਵਸ ਗਈ, ਉਹ ਦੇਹ ਨੇ ਗਲ ਜਾਣਾ। ਸੋ ਸਵਾਦਲੇ ਭੋਜਨ ਖਾਧੇ, ਕੀ ਹੋਇਆ? ਬਿਨ ਨਾਮੇ ਹੋਰ ਖਾਣਾ ਤਿਤ ਰੋਗ ਲੱਗੇ ਤਨ ਤਾਏ। ਨਾਨਕ ਰਸ ਕਸ ਸ਼ਬਦ ਸਲਾਣਾ। ਕਹਿੰਦੇ ਸ਼ਬਦ ਦੇ ਰਸ ਨੂੰ ਖਾ ਲੈ, ਸ਼ਬਦ ਦਾ ਸਵਾਦ ਦੇਖ ਲੈ, ਸ਼ਬਦ ਨੂੰ ਛਕ ਲੈ। ਨਾਨਕ ਰਸ ਕਸ ਸ਼ਬਦ ਸਲਾਣਾ ਆਪੇ ਲਏ ਮਲਾਏ। ਕਹਿੰਦੇ ਤੈਨੂੰ ਆਪਣੇ ਨਾਲ ਮਿਲਾ ਲੇਗਾ, ਸ਼ਬਦ ਨੂੰ ਛਕ ਲੈ। ਪਹਿਲਾਂ ਹੁਕਮ ਕੀਤਾ ਸੀ ਨਾ ਕਿ ਅੰਮ੍ਰਿਤ ਹੈ ਜਿਹੜਾ, ਇਹਨੂੰ ਖਾ ਲੈ। ਪਹਿਲਾਂ ਨਾਮ ਦੱਸਿਆ ਸੀ, ਹੁਣ ਸ਼ਬਦ ਦੱਸ ਦਿੱਤਾ। ਕਹਿੰਦੇ ਸ਼ਬਦ ਨੂੰ ਛਕ ਲੈ, ਨਾਮ ਨੂੰ ਛਕ ਲੈ, ਆਪਣੇ ਨਾਲ ਮਿਲਾ ਲੇਗਾ ਤੈਨੂੰ ਰੱਬ। ਮਹੱਲਾ ਤੀਜਾ। ਜੀਆਂ ਅੰਦਰ ਜੀਉ ਸ਼ਬਦ ਹੈ। ਕਹਿੰਦੇ ਸਾਰਿਆਂ ਜੀਆਂ ਦੇ ਅੰਦਰ ਜੀਉ ਸ਼ਬਦ ਹੈ। ਜਿਤ ਸਹਿ ਮਿਲਾਵਾ ਹੋਏ। ਕਹਿੰਦੇ ਜਿਹਦੇ ਨਾਲ ਰੱਬ ਦੇ ਨਾਲ, ਸਾਹਿਬ ਦੇ ਨਾਲ ਮਿਲਾਵਾ ਹੁੰਦਾ ਹੈ। ਜਿਹੜਾ ਸ਼ਬਦ ਹੈ ਇਹ ਰੱਬ ਨੂੰ ਮਿਲਾਉਂਦਾ ਹੈ। ਜੀਆਂ ਅੰਦਰ ਜਿਉ ਸ਼ਬਦ ਹੈ, ਜਿਤ ਸਹਿ ਮਿਲਾਵਾ ਹੋਏ। ਬਿਨ ਸ਼ਬਦੇ ਜਗ ਹਨੇਰ ਹੈ। ਕਹਿੰਦੇ ਬਿਨਾਂ ਸ਼ਬਦ ਤੋਂ ਜੱਗ ਦੇ ਵਿੱਚ ਹਨੇਰਾ ਹੈ। ਲੋੜ ਤਾਂ ਸ਼ਬਦ ਦੀ ਸੀ, ਛਕਣ ਲੱਗੇ ਹੋਰ, ਵੰਡਣ ਲੱਗੇ ਹੋਰ ਪਦਾਰਥ। ਬਾਬਾ ਜੀ ਨੇ ਦੇਣਾ ਸੀ ਸ਼ਬਦ, ਦੇ ਤਾ ਸੇਬ ਪਾਤਾ ਝੋਲੀ 'ਚ। ਇਹ ਫਕੀਰਾਂ ਦੇ ਕੰਮ ਹੈ। ਫਕੀਰ ਤਾਂ ਨਾਮ ਦੇ ਵਪਾਰੀ ਹੈ, ਉਹਨਾਂ ਕੋਲ ਤਾਂ ਨਾਮ ਹੀ ਹੈ ਇਕੱਠਾ ਕਰਿਆ ਹੋਇਆ, ਨਾਮ ਹੀ ਜਪਦੇ ਆ, ਨਾਮ ਹੀ ਵੰਡਦੇ ਆ।
ਬਿਨ ਸਬਦੇ ਜਗ ਅਨੇਰ ਹੈ, ਸਬਦੇ ਪ੍ਰਗਟ ਹੋਏ। ਕਹਿੰਦੇ ਸ਼ਬਦ ਦੇ ਨਾਲ ਰੱਬ ਪ੍ਰਗਟ ਹੋ ਜਾਂਦਾ। ਰੱਬ ਕਿਸ ਤਰ੍ਹਾਂ ਪ੍ਰਗਟ ਹੁੰਦਾ? ਸ਼ਬਦ ਦੇ ਨਾਲ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਣੀ ਜਾਣ ਸਨ ਕਿ ਸ਼ਬਦ ਕੀ ਹੈ। ਉਹਨਾਂ ਨੂੰ ਪਤਾ ਸੀ ਕਿ ਸ਼ਬਦ ਰੱਬ ਹੈ। ਕਿਉਂ ਰੱਬ ਸ਼ਬਦ ਦੇ ਨਾਲ ਹੀ ਪ੍ਰਗਟ ਹੁੰਦਾ ਹੈ। ਬਿਨ ਸ਼ਬਦੇ ਜਗ ਅਨੇਰ ਹੈ, ਸ਼ਬਦੇ ਪ੍ਰਗਟ ਹੋਏ। ਪੰਡਤ ਮੋਨੀ ਪੜ੍ਹ ਪੜ੍ਹ ਥੱਕੈ। ਕਹਿੰਦੇ ਪੰਡਤ ਤੇ ਮੋਨੀ ਆ ਨਾ ਜਿਹੜੇ ਰਿਸ਼ੀ ਮੁਨੀ ਆ, ਕਹਿੰਦੇ ਪੜ੍ਹ ਪੜ੍ਹ ਕੇ ਥੱਕ ਗਏ। ਪੰਡਤ ਮੋਨੀ ਪੜ੍ਹ ਪੜ੍ਹ ਥੱਕੈ, ਪੇਖ ਥੱਕੇ ਤਨ ਧੋਏ। ਕਹਿੰਦੇ ਪੇਖ ਦਿਖਾ ਦਿਖਾ ਕੇ ਥੱਕ ਗਏ, ਤਨ ਨੂੰ ਧੋ ਧੋ ਕੇ ਥੱਕ ਗਏ। ਪੰਡਤ ਮੋਨੀ ਪੜ੍ਹ ਪੜ੍ਹ ਥੱਕੇ, ਪੇਖ ਥੱਕੇ ਤਨ ਧੋਏ, ਬਿਨ ਸਬਦੇ ਕਿਨੇ ਨਾ ਪਾਇਓ। ਕਹਿੰਦੇ ਸ਼ਬਦ ਤੋਂ ਬਿਨਾਂ ਕਿਸੇ ਨੇ ਪਾਇਆ ਨਹੀਂ ਰੱਬ ਨੂੰ। ਦੁਖੀਏ ਚੱਲੇ ਰੋਏ। ਕਹਿੰਦੇ ਦੁਖੀ ਹੋ ਕੇ ਰੋ ਕੇ ਸੰਸਾਰ ਤੋਂ ਚਲੇ ਗਏ। ਪੰਡਤ ਵੀ ਰੋ ਕੇ ਚਲੇ ਗਏ, ਮੋਨੀ ਵੀ ਰੋ ਕੇ ਚਲੇ ਗਏ, ਪੇਖੀ ਵੀ ਰੋ ਕੇ ਚਲੇ ਗਏ, ਤੀਰਥਾਂ ਤੇ ਨਹਾਣੇ ਵਾਲੇ ਵੀ ਰੋ ਕੇ ਚਲੇ ਗਏ। ਨਾਨਕ ਨਦਰੀ ਪਾਈਐ, ਜੇ ਕਹਿੰਦੇ ਨਦਰ ਕਰੇ ਤਾਂ ਪਾਇਆ ਜਾ ਸਕਦਾ। ਨਾਨਕ ਨਦਰੀ ਪਾਈਏ ਕਰਮ ਪ੍ਰਾਪਤ ਹੋਏ। ਕਹਿੰਦੇ ਕਰਮ ਕਰ। ਕਿਹੜਾ ਕਰਮ ਕਰਨਾ ਹੈ? ਅੰਮ੍ਰਿਤ ਨਾਮ ਨੂੰ, ਸ਼ਬਦ ਨੂੰ ਛਕਣਾ ਹੈ, ਇਹ ਕਰਮ ਕਰਨਾ, ਫਿਰ ਤੈਨੂੰ ਪ੍ਰਾਪਤ ਹੋ ਜਾਏਗਾ, ਰੱਬ ਪ੍ਰਾਪਤ ਹੋ ਜਾਏਗਾ। ਪੌੜੀ। ਇਸਤਰੀ ਪੁਰਖੇ ਅਤ ਨੇਹ। ਕਹਿੰਦੇ ਇਸਤਰੀ ਤੇ ਪੁਰਖ ਬੜਾ ਪਿਆਰ ਹੈ। ਇਸਤਰੀ ਪੁਰਖੇ ਅਤ ਨੇਹ ਬਹਿ ਮੱਧ ਪਕਾਇਆ। ਕਹਿੰਦੇ ਬਹੁਤ ਵੱਡਾ ਨਸ਼ਾ ਹੈ ਵੀ, ਮੱਧ ਹੈ। ਮੱਧ ਨਾਲ ਨਸ਼ੇ ਨੂੰ ਕਹਿੰਦੇ ਆ।
ਇਸਤਰੀ ਪੁਰਖੇ ਅਤ ਨੇ ਬਹਿ ਮੱਧ ਪਕਾਇਆ। ਦਿਸਦਾ ਸਭ ਕੁਝ ਚੱਲਸੀ। ਕਹਿੰਦੇ ਜੋ ਕੁਛ ਤੈਨੂੰ ਦਿਖਦਾ ਇਹ ਸਾਰਾ ਚੱਲਣੇ ਵਾਲਾ ਹੈ, ਸਾਰਾ ਖਤਮ ਹੋਣੇ ਵਾਲਾ। ਦਿਸਦਾ ਸਭ ਕੁਛ ਚੱਲਸੀ ਮੇਰੇ ਪ੍ਰਭ ਭਾਇਆ। ਕਹਿੰਦਾ ਮੇਰੇ ਪ੍ਰਭ ਨੂੰ ਇਹ ਭਾਉਂਦਾ, ਜੋ ਕੁਛ ਦਿਖਦਾ ਕਹਿੰਦੇ ਸਾਰਾ ਚਲਿਆ ਜਾਂਦਾ। ਕਿਉਂ ਥਿਰ ਕਿਉਂ ਰਹੀਏ ਥਿਰ? ਕਹਿੰਦੇ ਫਿਰ ਥਿਰ ਕਿਸ ਤਰ੍ਹਾਂ ਰਹੀਏ? ਥਿਰ ਉਸ ਨੂੰ ਕਹਿੰਦੇ ਜਿਹੜੀ ਚੀਜ਼ ਰਹਿਣੇ ਵਾਲੀ ਆ। ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਜਿਹੜਾ ਸਦਾ ਰਹਿਣੇ ਵਾਲਾ ਹੈ, ਜਿਸ ਨੂੰ ਸੱਚਖੰਡ ਕਹਿੰਦੇ ਆ। ਕਹਿੰਦੇ ਕਿਸ ਤਰ੍ਹਾਂ ਕਿਉਂ ਰਹੀਏ ਥਿਰ ਜੱਗ? ਕਹਿੰਦੇ ਜੱਗ 'ਚ ਥਿਰ ਕਿਸਨੇ ਰਹਿਣਾ ਹੈ? ਕਿਉਂ ਰਹੀਏ ਥਿਰ ਜੱਗ ਕੋ ਕੱਢੋ ਉਪਾਇਆ। ਕਹਿੰਦੇ ਕੋਈ ਉਪਾਅ ਕੱਢੋ, ਕੋਈ ਢੰਗ ਕੋਈ ਤਰੀਕਾ ਕੱਢੋ। ਗੁਰੂ ਨੇ ਤਾਂ ਕੱਢਿਆ। ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਹਿੰਦੇ ਭਾਈ ਇਹ ਕਾਰਜ ਹੈ ਨਾ ਸਤਿਗੁਰੂ ਸਵਾਰ ਸਕਦਾ। ਜਿਹੜਾ ਥਿਰ ਰਹਿਣੇ ਵਾਲਾ ਹੈ ਨਾ, ਇਹ ਕਾਰਜ ਸਤਿਗੁਰੂ ਸਵਾਰ ਸਕਦਾ। ਉਪਾਅ ਕੱਢੋ ਕਹਿੰਦੇ ਕੋਈ ਥਿਰ ਰਹਿਣ ਦਾ। ਕਿਉਂ ਰਹੀਏ ਥਿਰ ਜੱਗ ਕੋ ਕੱਢੋ ਉਪਾਇਆ। ਉਪਾਅ ਕੀਤਾ। ਫਿਰ ਰੱਬ ਬੋਲਿਆ ਹੁਣ ਕਿ ਕਿਹੜਾ ਉਪਾਅ ਹੈ ਭਾਈ? ਗੁਰ ਪੂਰੇ ਕੀ ਚਾਕਰੀ। ਗੁਰ ਪੂਰੇ ਕੀ ਚਾਕਰੀ। ਕਹਿੰਦੇ ਪੂਰੇ ਸ਼ਬਦ ਦੀ ਚਾਕਰੀ ਕਰ ਤੂੰ, ਗੁਰ ਦੀ ਚਾਕਰੀ ਕਰ। ਚਾਕਰੀ ਕਰਨੀ ਹੈ, ਨੌਕਰੀ ਨਹੀਂ ਕਰਨੀ। ਇੱਥੇ ਵੀ ਤਾਂ ਹੁਣ ਫਰਕ ਹੈ। ਨੌਕਰੀ ਤਾਂ ਸਾਰੀ ਦੁਨੀਆ ਕਰਦੀ ਹੈ, ਚਾਕਰੀ ਕੋਈ ਬਿਰਲਾ ਕਰਦਾ। ਕਹਿੰਦੇ ਚਾਕਰੀ ਜਿਹੜੀ ਕਰਨੀ ਆ ਗੁਰ ਦੀ ਕਰਨੀ ਆ, ਇਹ ਉਪਾਅ ਕੱਢਿਆ। ਗੁਰ ਪੂਰੇ ਕੀ ਚਾਕਰੀ ਥਿਰ ਕੰਧ। ਕਹਿੰਦੇ ਫਿਰ ਇਹ ਕੰਧ ਤੇਰੀ ਥਿਰ ਰਹੇਗੀ, ਡਿੱਗੇਗੀ ਨਹੀਂ ਤੇਰੀ ਦੇਹ। ਫਿਰ ਸਦਾ ਵਾਸਤੇ ਜੰਮਣ ਮਰਨ ਤੋਂ ਰਹਿਤ ਹੋ ਜਾਏਗਾ। ਇਹ ਉਪਾਅ ਕੱਢਿਆ ਗੁਰੂ ਨੇ ਕਿ ਗੁਰ ਦੀ ਚਾਕਰੀ ਕਰ, ਸ਼ਬਦ ਦੀ ਚਾਕਰੀ ਕਰ।
ਲੇਕਿਨ ਮਨੁੱਖ ਭੁੱਲ ਕੇ ਹੋਰ ਕੰਮਾਂ 'ਚ ਉਲਝ ਗਿਆ। ਉਪਾਅ ਤਾਂ ਕੱਢਿਆ ਬਾਬੇ ਨਾਨਕ ਨੇ ਕਿ ਗੁਰ ਦੀ ਚਾਕਰੀ ਕਰ ਲੈ, ਤੂੰ ਥਿਰ ਰਹੇਗਾ ਸਦਾ ਵਾਸਤੇ। ਗੁਰ ਪੂਰੇ ਕੀ ਚਾਕਰੀ ਥਿਰ ਕੰਧ ਸੁਭਾਇਆ, ਨਾਨਕ ਬਖਸ਼ ਮਿਲਾਇਨ। ਕਹਿੰਦੇ ਫਿਰ ਬਖਸ਼ ਕਰ ਦੂਗਾ, ਬਖਸ਼ ਦੂਗਾ ਤੈਨੂੰ, ਆਪਣੇ ਨਾਲ ਮਿਲਾ ਲੇਗਾ। ਨਾਨਕ ਬਖਸ਼ ਮਿਲਾਇਨ ਹਰ ਨਾਮ ਸਮਾਇਆ, ਕਿ ਹਰ ਦੇ ਨਾਮ ਦੇ ਨਾਲ ਵਿੱਚੇ ਸਮਾ ਜਾਏਗਾ, ਜੋਤ ਨਾਲ ਜੋਤ ਰਲ ਜੂ। ਲੇਕਿਨ ਚਾਕਰੀ ਸ਼ਬਦ ਦੀ ਕਰਨੀ ਹੈ, ਗੁਰ ਦੀ ਕਰਨੀ ਹੈ, ਹੋਰ ਕਿਰਿਆ ਕਰਮ ਸਾਰੇ ਝੂਠੇ ਹਨ। ਸ਼ਲੋਕ ਮਹੱਲਾ ਤੀਜਾ। ਮਾਇਆ ਮੋਹ ਵਿਸਾਰਿਆ। ਮਾਇਆ ਮੋਹ, ਕਹਿੰਦੇ ਮਾਇਆ ਦੇ ਮੋਹ ਦੇ ਵਿੱਚ ਵਿਸਾਰਿਆ। ਗੁਰ ਭਉ, ਕਹਿੰਦੇ ਜਿਹੜਾ ਸ਼ਬਦ ਨੂੰ ਪਿਆਰ ਕਰਨਾ ਸੀ ਉਹ ਵਿਸਾਰ ਦਿੱਤਾ, ਉਹ ਖਤਮ ਕਰ ਦਿੱਤਾ, ਉਹ ਭੁੱਲ ਗਿਆ। ਇਹ ਮਾਇਆ ਤੇ ਮੋਹ ਚ ਉਲਝ ਗਿਆ। ਮਾਇਆ ਮੋਹ ਵਿਸਾਰਿਆ ਗੁਰ ਕਾ ਭਉ ਹੇਤ ਅਪਾਰ। ਕਹਿੰਦੇ ਸ਼ਬਦ ਨੂੰ ਭੁੱਲ ਗਿਆ, ਇਹ ਮਾਇਆ ਤੇ ਮੋਹ ਦੇ ਚ ਲੱਗ ਗਿਆ। ਲੋਭ ਲਹਿਰ ਸੁਧ ਮਤ ਗਈ। ਕਹਿੰਦੇ ਲੋਭ ਦੀ ਲਹਿਰ ਦੇ ਵਿੱਚ ਜਿਹੜੀ ਸ਼ੁੱਧ ਮੱਤ ਸੀ ਚਲੀ ਗਈ। ਇੱਕਣਾ ਕਹਿੰਦੇ ਇਹਦੀ ਮੱਤ ਮਾਰੀ ਗਈ। ਇਹ ਮੱਤ ਕਦੋਂ ਮਰਦੀ ਹੈ? ਲੋਭ ਲਾਲਚ ਦੇ ਵਿੱਚ ਮੱਤ ਮਰਦੀ ਹੈ। ਲੋਭ ਦੀ ਲਹਿਰ ਹੈ ਨਾ ਜਿਹੜੀ, ਇਹ ਬੰਦੇ ਦੀ ਮੱਤ ਮਾਰ ਦਿੰਦਾ। ਲੋਭ ਲਹਿਰ ਸੁਧ ਮਤ ਗਈ, ਸੱਚ ਨਾ ਲੱਗੇ ਪਿਆਰ। ਕਹਿੰਦੇ ਸੱਚ ਦੇ ਨਾਲ ਪਿਆਰ ਨਹੀਂ ਲੱਗਦਾ, ਕਿ ਉਹ ਮੱਤ ਚਲੇਗੀ, ਅਕਲ ਖਤਮ ਹੋ ਗਈ। ਕਦੋਂ ਅਕਲ ਖਤਮ ਹੋਈ ਹੈ? ਲੋਭ ਦੀ ਲਹਿਰ ਨੇ। ਗੁਰਮੁਖ ਜਿਨ੍ਹਾਂ ਸ਼ਬਦ ਮਨ ਵਸੈ, ਕਹਿੰਦੇ ਗੁਰਮੁਖਾਂ ਦੇ ਜਿਨ੍ਹਾਂ ਦੇ ਮਨ ਦੇ ਵਿੱਚ ਸ਼ਬਦ ਵਸ ਜਾਂਦਾ, ਗੁਰਮੁਖ ਜਿਨ੍ਹਾਂ ਸ਼ਬਦ ਮਨ ਵਸੈ। ਤੇ ਅਸੀਂ ਗੁਰਮੁਖ ਵਾਸਤੇ ਨਿਰਣਾ ਕਰਤਾ ਹੈ ਕਿ ਗੁਰਮੁਖ ਕੌਣ ਹੈ।
ਕਹਿੰਦੇ ਜਿਨ੍ਹਾਂ ਦੇ ਮਨ ਦੇ ਵਿੱਚ ਸ਼ਬਦ ਵਸਦਾ ਉਹ ਗੁਰਮੁਖ ਹੈ। ਆਪਾਂ ਆਪਣਾ ਮਨ ਵੀ ਦੇਖੀਏ ਕਿ ਸਾਡੇ ਮਨ 'ਚ, ਸਾਡੇ ਵਾਲੇ ਮਨ ਦੀ ਪਟਾਰੀ 'ਚ ਕੀ ਪਿਆ ਹੈ। ਸਾਡੇ ਵਾਲੇ ਮਨ ਦੀ ਪਟਾਰੀ ਤਾਂ ਵਿਕਾਰਾਂ ਨਾਲ ਭਰੀ ਪਈ ਹੈ, ਝੂਠ ਨਾਲ ਭਰੀ ਪਈ ਹੈ, ਲੋਭ ਨਾਲ ਭਰੀ ਪਈ ਹੈ, ਲਾਲਚ ਨਾਲ ਭਰੀ ਪਈ ਹੈ। ਕਹੋਂਦੇ ਅਸੀਂ ਆਪਣੇ ਆਪ ਨੂੰ ਗੁਰਮੁਖ ਹਾਂ। ਗੁਰਮੁਖ ਤਾਂ ਉਹ ਹੈ ਜਿਹਦੇ ਮਨ ਦੇ 'ਚ ਸ਼ਬਦ ਵਸਦਾ ਹੈ, ਉਹਦੇ ਮਨ 'ਚ ਪਖੰਡ ਨਹੀਂ ਵਸਦੇ, ਉਹਦੇ ਕੋਲ ਤਾਂ ਦਿਖਾਵਾ ਹੈ। ਗੁਰਮੁਖ ਜਿਨ੍ਹਾਂ ਸ਼ਬਦ ਮਨ ਵਸੈ, ਦਰਗਹਿ ਮੋਖ ਦੁਆਰ। ਕਿ ਦਰਗਾਹ ਜਾ ਕੇ ਉਹਨੇ ਮੁਕਤੀ ਹੋ ਜਾਣੀ ਹੈ, ਕੰਮ ਮੁੱਕ ਗਿਆ। ਗੁਰਮੁਖ ਸੱਚਖੰਡ 'ਚ ਪਹੁੰਚ ਗਿਆ, ਮੁਕਤੀ ਹੋ ਗਈ, ਜੰਮਣ ਮਰਨ ਤੋਂ ਮੁਕਤ ਹੋ ਗਿਆ। ਗੁਰਮੁਖ ਕਦੋਂ ਬਣਿਆ? ਜਦੋਂ ਸ਼ਬਦ ਮਨ ਦੇ 'ਚ ਵਸਿਆ। ਮਨ ਵਿੱਚ ਤਾਂ ਪਖੰਡ ਹੈ, ਦਿਖਾਵਾ ਹੈ, ਬੜੇ ਤੋਂ ਬੜਾ ਦਿਖਾਵਾ ਕਰਦਾ। ਗੁਰਮੁਖ ਜਿਨ੍ਹਾਂ ਸ਼ਬਦ ਮਨ ਵਸੈ, ਦਰਗਹਿ ਮੋਖ ਦੁਆਰ, ਨਾਨਕ ਆਪੇ ਮੇਲ ਲਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਫਿਰ ਆਪਣੇ ਨਾਲ ਮਿਲਾ ਲੈਂਦਾ। ਆਪੇ ਬਖਸ਼ਣਹਾਰ, ਕਹਿੰਦੇ ਆਪੇ ਬਖਸ਼ਣਹਾਰ, ਆਪੇ ਬਖਸ਼ ਦਿੰਦਾ ਹੈ। ਮਹੱਲਾ ਚੌਥਾ। ਨਾਨਕ ਜਿਸ ਬਿਨ ਘੜੀ ਨਾ ਜੀਵਣਾ, ਕਹਿੰਦੇ ਇੱਕ ਘੜੀ ਵੀ ਉਹਦੇ ਬਿਨਾਂ ਜਿਉਣਾ। ਬਿਸਰੇ ਸਰੇ ਨਾ ਬਿੰਦ, ਕਹਿੰਦੇ ਇੱਕ ਬਿੰਦ ਵੀ ਉਹਨੂੰ ਭੁੱਲ ਕੇ ਸਰਦਾ ਨਹੀਂ। ਤਿਸੋਂ ਕਿਉਂ ਮਨ ਰੁੱਸੀਐ, ਕਹਿੰਦਾ ਮਨ ਉਹਦੇ ਨਾਲ ਕਾਹਨੂੰ ਰੁੱਸਦਾ? ਕਿਹਦੇ ਨਾਲ? ਰੱਬ ਨਾਲ। ਕਹਿੰਦਾ ਉਸ ਨਾਲ ਕਿਉਂ ਰੁੱਸਦਾ? ਨਾਨਕ ਬਚਨ ਕਰਦੇ ਹਨ ਸੰਸਾਰ ਦੇ ਨਾਲ। ਤਿਸਿਉ ਕਿਉ ਮਨ ਰੁੱਸੀਐ ਜਿਸੇ ਹਮਾਰੀ ਜਿੰਦ। ਕਹਿੰਦਾ ਜਿਹਨੇ ਹਮਾਰੋਂ ਜਿੰਦ ਦਿੱਤੀ ਹੈ, ਇਹ ਜਿੰਦ ਚੋਂ ਵਸਦਾ, ਉਹਨੂੰ ਕਿਉਂ ਰੁੱਸਦਾ ਉਹਦੇ ਨਾਲ ਤੂੰ?
ਰੱਬ ਨਾਲ ਰੁੱਸਣਾ ਕਹਿੰਦਾ, ਲੇਕਿਨ ਆਪਾਂ ਕਹਿੰਦੇ ਰੱਬ ਪਿਆ ਰੁੱਸ ਜਾਵੇ, ਲੋਕ ਨਹੀਂ ਰੁੱਸਣੇ ਚਾਹੀਦੇ। ਲੇਕਿਨ ਗੁਰਬਾਣੀ ਸਾਨੂੰ ਹੁਕਮ ਕਰਦੀ ਹੈ, ਕਹਿੰਦੇ ਰੁੱਸਣਾ ਉਹਦੇ ਨਾਲ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ। ਆਪਾਂ ਜੱਗ ਨੂੰ ਮਨਾਉਣ ਤੇ ਲੱਗੇ ਕਿ ਜੱਗ ਨਹੀਂ ਰੁੱਸਣਾ ਚਾਹੀਦਾ, ਗੁਰੂ ਤੋਂ ਕੀ ਲੈਣਾ? ਗੁਰੂ ਕਹਿੰਦੇ ਭਾਈ ਗੁਰੂ ਨਾਲ ਨਹੀਂ ਰੁੱਸਣਾ। ਮਹੱਲਾ ਚੌਥਾ। ਸਾਵਣ ਆਇਆ ਚਿਮ ਚਿਮਾ, ਕਹਿੰਦੇ ਸਾਵਣ ਫਿਰ ਜਿਕਣਾ ਮੀਂਹ ਪੈਣ ਲੱਗ ਗਿਆ, ਫਿਰ ਨਾਮ ਦੀ ਵਰਸ਼ਾ ਹੋਣ ਲੱਗ ਜਾਂਦੀ। ਹਰ ਗੁਰਮੁਖ ਨਾਮ ਧਿਆਏ, ਕਹਿੰਦਾ ਗੁਰਮੁਖ ਨੇ ਜਦੋਂ ਨਾਮ ਧਿਆਏ ਫਿਰ ਨਾਮ ਦੀ ਵਰਸ਼ਾ ਹੋਣ ਲੱਗ ਗਈ। ਦੁੱਖ ਭੁੱਖ ਕਾੜਾ ਸਭ ਚੁਕਾਈਸੀ, ਕਹਿੰਦੇ ਦੁੱਖ ਸੁੱਖ ਸੀ ਨਾ ਜਿੰਨੇ ਫਿਰ ਸਾਰੇ ਖਤਮ ਹੋ ਗਏ। ਦੁੱਖ ਭੁੱਖ ਕਾੜਾ ਸਭ ਚੁਕਾਈਸੀ, ਮੀਂਹ ਮੁੱਠਾ ਸ਼ਹਿਬਰ ਲਾਏ। ਕਿ ਮੀਂਹ ਬਰਸਣ ਲੱਗ ਗਿਆ। ਜਦੋਂ ਮੀਂਹ ਬਰਸਦਾ ਸਾਰੀ ਗੰਦਗੀ ਧੋ ਕੇ ਫਿਰ ਨਦੀਆਂ ਨਾਲਿਆਂ 'ਚ ਚਲੇ ਜਾਂਦੀ। ਸਾਡੇ ਮਨ ਦੀ ਗੰਦਗੀ ਕਦੋਂ ਧੋਤੀ ਜਾਂਦੀ ਹੈ? ਜਦੋਂ ਅੰਮ੍ਰਿਤ ਦੀ ਵਰਸ਼ਾ ਹੁੰਦੀ ਹੈ, ਜਦੋਂ ਸ਼ਬਦ ਦੀ ਵਰਸ਼ਾ ਹੁੰਦੀ ਹੈ, ਫਿਰ ਇਹ ਧੋਤਾ ਜਾਂਦਾ। ਸਭ ਧਰਤ ਪਈ ਹਰਿਆਵਲੀ, ਫਿਰ ਧਰਤੀ ਹਰੀ ਭਰੀ ਹੋ ਜਾਂਦੀ। ਕਿਹੜੀ ਧਰਤੀ? ਇਹ ਦੇਹ ਵਾਲੀ ਧਰਤੀ, ਇਹ ਦੇਹ ਹਰੀ ਭਰੀ ਹੋ ਜਾਂਦੀ ਹੈ। ਸਭ ਧਰਤ ਪਈ ਹਰਿਆਵਲੀ, ਅੰਨ ਜੰਮਿਆ ਬੋਹਲ ਲਾਏ। ਕਹਿੰਦੇ ਫਿਰ ਅੰਨ ਜੰਮਿਆ ਆਉਂਦਾ, ਜਿੱਕਣਾ ਮੀਂਹ ਪੈਂਦਾ ਫਿਰ ਫਸਲ ਬੀਜਦੇ ਆ, ਬੜੀ ਫਸਲ ਹੁੰਦੀ, ਫਿਰ ਬੋਹਲ ਲਾਉਂਦੇ ਆ। ਹੁਣ ਬੋਹਲ ਦਾ ਵੀ ਨਹੀਂ ਪਤਾ ਕਿਹੜਾ ਲਾਇਆ ਕਦੇ। ਹੁਣ ਤਾਂ ਟਰਾਲੀ ਸਿੱਧੀ ਹੋ, ਕੰਬਾਈਨ ਸਿੱਧੀ ਉਹ ਟਰਾਲੀ 'ਚ ਸਿੱਟਦੇ ਆ ਦਾਣੇ ਸਿੱਧੇ ਮੰਡੀ। ਬੋਹਲ ਬੋਹਲ ਵਾਲਾ ਦਾ ਕੰਮ ਮੁੱਕ ਗਿਆ। ਸੱਸ ਕਿ ਜਦੋਂ ਬੋਹਲ ਲਾਉਂਦਾ ਸੀ ਜ਼ਿਮੀਂਦਾਰ ਕਿਸਾਨ, ਦਾਣੇ ਸਾਫ ਸੁਥਰ ਕੇ ਕੱਢਣੇ, ਨਿਖਾਰ ਕੇ ਰੱਖਣੇ, ਉਹਨੂੰ ਬੋਹਲ ਕਹਿੰਦੇ ਸੀ। ਲੇਕਿਨ ਜਦੋਂ ਪਹਿਲੀ ਪਹਿਲੀ ਬੋਰੀ ਭਰਦਾ ਸੀ ਨਾ, ਬਾਬੇ ਨਾਨਕ ਦੇ ਗੁਰਦੁਆਰੇ ਵਾਸਤੇ ਭਰਦਾ ਸੀ। ਹੁਣ ਪਹਿਲੀ ਟਰਾਲੀ ਮੰਡੀ 'ਚ ਜਾਂਦੀ ਹੈ। ਪਹਿਲੀ ਬੋਲੀ ਪਹਿਲੀ ਬੋਰੀ ਬਾਬੇ ਨਾਨਕ ਦੇ ਗੁਰਦੁਆਰੇ 'ਚ ਪਹੁੰਚੀ ਸੀ, ਹੁਣ ਮੰਡੀ 'ਚ ਪਹੁੰਚਦੀ ਹੈ।
ਬੋਹਲ ਦਾ ਪਤਾ ਹੀ ਨਹੀਂ ਲੱਗਿਆ ਕਿ ਬੋਹਲ ਕੀ ਹੈ, ਕਿਹੜਾ ਦੇਖਿਆ ਨਾ ਕਦੇ ਲਾਇਆ। ਤਾਂ ਹੀ ਤਾਂ ਬਾਣੀ ਨਹੀਂ ਸਮਝ ਪੈਂਦੀ। ਜਿਹੜੀ ਚੀਜ਼ ਦੇਖੀ ਨਹੀਂ ਉਹ ਸਮਝੀ ਨਹੀਂ ਜਾ ਸਕਦੀ। ਇਹ ਬੋਹਲ ਹੁਣ ਇਹ ਮਨ ਦੇ ਚ ਲੱਗ ਗਿਆ ਨਾਮ ਦਾ, ਇਹ ਬੋਹਲ ਮਨ ਦੇ ਚ ਲੱਗ ਗਿਆ ਸ਼ਬਦ ਦਾ। ਹਰ ਅਚਿੰਤ ਬੁਲਾਵੈ, ਹਰ ਅਚਿੰਤ, ਅਚਿੰਤ ਰੱਬ ਨੂੰ ਕੋਈ ਚਿੰਤਾ ਨਹੀਂ, ਕਹਿੰਦੇ ਉਹ ਬੁਲਾਉਂਦਾ ਫਿਰ। ਹਰ ਅਚਿੰਤ ਬੁਲਾਵੇ ਕਿਰਪਾ ਕਰ ਹਰ ਆਪੇ ਪਾਵੇ ਥਾਏ, ਕਿ ਆਪੇ ਬੁਲਾਉਂਦਾ ਫਿਰ ਆਪੇ ਥਾਂ ਪਾ ਦਿੰਦਾ। ਹਰ ਤਿਸੇ ਧਿਆਵੋ ਸੰਤ ਜਨੋ, ਕਹਿੰਦੇ ਹਰ ਨੂੰ ਉਸ ਨੂੰ ਧਿਆਵੋ ਸੰਤ ਜਨੋ, ਜੋ ਅੰਤੇ ਲਏ ਛਡਾਏ, ਕਿ ਜਿਹਨੇ ਅੰਤ ਨੂੰ ਛਡਾਉਣਾ ਹੈ। ਜਮਾਂ ਤੋਂ ਕਿਹਨੇ ਛਡਾਉਣਾ ਹੈ? ਜਮਾਂ ਤੋਂ ਸ਼ਬਦ ਨੇ ਛਡਾਉਣਾ ਹੈ। ਲੋਕਾਂ ਤਾਂ ਹੱਥ ਝਾੜ ਕੇ ਖੜੇ ਹੋ ਜਾਣਾ ਹੈ। ਲੋਕਾਂ ਦਾ ਜਦੇ ਤਿਆਰੀ ਕਰ ਲੈਣੀ ਹੈ, ਜਦੇ ਅਰਥੀ ਦੀ ਤਿਆਰੀ ਕਰਦੇ, ਜਦੇ ਭੱਜ ਜਾਂਦੇ ਆ ਮੰਡੀ ਨੂੰ, ਲਿਆਓ ਕਹਿੰਦੇ ਹੁਣ ਪਾਈ ਸਮਾਨ ਇਹਦਾ, ਇੱਧਰ ਸਵਾਸ ਨਿਕਲੇ ਨਹੀਂ, ਜਦੇ ਅਰਥੀ ਦੀ ਤਿਆਰੀ ਹੋ ਗਈ, ਲੋਕ ਤਾਂ ਹੱਥ ਝਾੜ ਕੇ ਖੜ੍ਹ ਗਏ। ਜਿਹਨੇ ਸਹਾਇਤਾ ਕਰਨੀ ਹੈ ਸ਼ਬਦ ਨੇ, ਉਹ ਸਾਡੇ ਯਾਦ ਨਹੀਂ। ਹਰ ਕਿਰਤ ਭਗਤ ਆਨੰਦ ਹੈ, ਕਹਿੰਦਾ ਹਰ ਦੀ ਕਿਰਤ, ਰੱਬ ਦੀ ਕਿਰਤ, ਹਰ ਕਿਰਤ ਭਗਤ ਆਨੰਦ ਹੈ। ਕਹਿੰਦੇ ਭਗਤ ਕਰਦੇ ਆ ਹਰ ਦੀ ਕਿਰਤ, ਉਹਨਾਂ ਦੇ ਮਨ ਦੇ ਚ ਆਨੰਦ ਹੈ। ਹਰ ਕਿਰਤ ਭਗਤ ਆਨੰਦ ਹੈ, ਸਦਾ ਸੁਖ ਬਸੇ ਮਨ ਆਏ। ਕਹਿੰਦੇ ਸਦਾ ਹੀ ਉਹਨਾਂ ਦੇ ਮਨ ਦੇ ਸੁੱਖ ਵਸ ਜਾਂਦਾ। ਜਿਨ੍ਹਾਂ ਗੁਰਮੁਖ ਨਾਮ ਆਰਾਧਿਆ, ਕਹਿੰਦੇ ਜਿਨ੍ਹਾਂ ਨੇ ਗੁਰਮੁਖ ਬਣ ਕੇ ਆਰਾਧਨਾ ਕੀਤੀ ਹੈ, ਮਨਮੁਖ ਬਣ ਕੇ ਨਹੀਂ। ਜਿਨ੍ਹਾਂ ਗੁਰਮੁਖ ਨਾਮ ਆਰਾਧਿਆ ਤਿੰਨਾਂ ਭੁੱਖ ਦੁੱਖ ਭੁੱਖ ਲਹਿ ਜਾਏ। ਸਤ ਸਿੰਘ ਦੁੱਖ ਤੇ ਭੁੱਖ ਕਹਿੰਦੇ ਦੋਨੇ ਖਤਮ ਹੋ ਗਏ। ਕਿਸ ਦੇ ਹੋਏ ਆ? ਜਿਹਨੇ ਗੁਰਮੁਖ ਬਣ ਕੇ ਨਾਮ ਜਪਿਆ, ਗੁਰੂ ਦੀ ਗੱਲ ਮੰਨੀ ਹੈ। ਉਹ ਗੁਰਮੁਖ ਹੈ ਜਿਹੜਾ ਗੁਰੂ ਦੇ ਹੁਕਮ ਨੂੰ ਮੰਨਦਾ ਹੈ। ਜਿਨ੍ਹਾਂ ਗੁਰਮੁਖ ਨਾਮ ਆਰਾਧਿਆ ਤਿੰਨਾਂ ਦੁੱਖ ਭੁੱਖ ਲਹਿ ਜਾਏ, ਜਨ ਨਾਨਕ ਤ੍ਰਿਪਤੇ ਗਾਏ ਗੁਣ। ਕਹਿੰਦਾ ਕਦੋਂ ਪਿਆਸ ਬੁੱਝੀ ਹੈ? ਜਦੋਂ ਗੁਣ ਗਾਏ ਆ। ਹਰ ਦਰਸ਼ਨ ਦੇਹ ਸੁਭਾਏ, ਕਹਿੰਦੇ ਹਰ ਪੇ ਤੁਹਾਨੂੰ ਸਹਿਜ ਸੁਭਾਏ ਦਰਸ਼ਨ ਦੇ ਦੇਗਾ, ਰੱਬ ਦੇ ਦਰਸ਼ਨ ਹੋ ਜਾਣਗੇ। ਗੁਰ ਪੂਰੇ ਕੀ ਦਾਤ ਨਿਤ ਦੇਵੇ ਚੜੇ ਸੁਭਾਇਆ, ਕਹਿੰਦੇ ਗੁਰੂ ਦੀ ਦਾਤ ਹੈ ਨਾ, ਦਿਨ ਦਿਨ ਫਿਰ ਵੱਧਦੀ ਜਾਂਦੀ ਹੈ। ਤੁਸ ਦੇਵੇ ਆਪ ਦਿਆਲ ਨਾ ਛਪੇ ਛਪਾਇਆ, ਕਹਿੰਦੇ ਦਿਆਲ ਹੋ ਕੇ ਦੇ ਦਿੰਦਾ, ਫਿਰ ਛਪਦੀ ਨਹੀਂ ਚੀਜ਼ ਹੈ। ਹਿਰਦੇ ਕਮਲ ਪ੍ਰਗਾਸ, ਕਹਿੰਦੇ ਹਿਰਦੇ 'ਚ ਕਮਲ ਦੇ ਫੁੱਲ ਮੰਗਣਾ ਪ੍ਰਗਾਸ ਹੋ ਜਾਂਦਾ। ਉਨ ਮਨ ਲਿਵ ਲਾਇਆ, ਜੇ ਕੋ ਕਰੇ ਉਸ ਕੀ ਰੀਸ, ਕਹਿੰਦੇ ਜੇ ਕੋਈ ਉਹਦੀ ਰੀਸ ਕਰੇ, ਕਿਸ ਦੀ?
ਜਿਹਨੇ ਸ਼ਬਦ ਨੂੰ ਆਪਣੇ ਹਿਰਦੇ 'ਚ ਧਰਿਆ। ਆਪਾਂ ਕਰਦੇ ਹਾਂ ਨਾ ਫਿਰ ਉਹਦੀ ਰੀਸ। ਗੁਰੂ ਕਹਿੰਦੇ ਜੇ ਕੋਈ ਉਹਦੀ ਰੀਸ ਕਰੇ, ਜੇ ਕੋ ਕਰੇ ਉਸ ਦੀ ਰੀਸ ਸਿਰ ਛਾਈ ਪਾਈਆ। ਕਹਿੰਦੇ ਰੱਬ ਉਹਦੇ ਸਿਰ ਦੇ ਵਿੱਚ ਫਿਰ ਸੁਆਹ ਪਾ ਦਿੰਦਾ, ਛਾਈ ਪਾ ਦਿੰਦਾ, ਜਿਹੜੇ ਗੁਰਮੁਖਾਂ ਦੀ ਰੀਸ ਕਰਦੇ ਆ। ਨਾਨਕ ਅੱਪੜ ਕੋਈ ਨਾ ਸਕੀ ਪੂਰੇ ਸਤਿਗੁਰ ਕੀ ਵਡਿਆਈ। ਕਹਿੰਦੇ ਉੱਥੇ ਕੋਈ ਨਹੀਂ ਅੱਪੜ ਸਕਦਾ, ਇਹ ਪੂਰੇ ਸਤਿਗੁਰ ਦੀ ਵਡਿਆਈ ਹੈ। ਸਤਿਗੁਰੂ ਸੱਚਖੰਡ ਲੈ ਕੇ ਜਾਂਦੇ ਹਨ। ਜੇ ਸਤਿਗੁਰੂ ਦੀ ਸੇਵਾ ਕਰਾਂਗੇ, ਜੇ ਸਤਿਗੁਰੂ ਦੀ ਚਾਕਰੀ ਕਰਾਂਗੇ ਤਾਂ ਸਤਿਗੁਰ ਸੱਚਖੰਡ 'ਚ ਲੈ ਜਾਂਦੇ। ਆਓ ਭਲੇ ਲੋਕੋ, ਆਪਾਂ ਵੀ ਸਤਿਗੁਰ ਨਾਲ ਜੁੜੀਏ, ਆਪਾਂ ਵੀ ਸਤਿਗੁਰ ਦੀ ਬਾਣੀ ਨੂੰ ਸੱਤ ਸੱਤ ਕਰਕੇ ਮੰਨੀਏ, ਇਹਨੂੰ ਬੁੱਝੀਏ। ਹੁਕਮ ਬੂਝ ਸੁਖ ਹੋਏ, ਹੁਕਮ ਨੂੰ ਬੁੱਝਣੇ ਨਾਲ ਹੀ ਸੁੱਖਾਂ ਦੀ ਪ੍ਰਾਪਤੀ ਹੈ। ਆਓ ਉਪਰਾਲਾ ਕਰੀਏ, ਆਪਾਂ ਵੀ ਇਸ ਹੁਕਮ ਨੂੰ ਬੁੱਝਣ ਦੀ ਕੋਸ਼ਿਸ਼ ਕਰੀਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹਿਮਤਾਂ ਕਰਨਗੇ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।